ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਇੱਕ ਸਿੰਘ ਦੀ ਮੌਤ ਹੋਈ ਆ। ਤਾਂ ਇਹ ਸਿੰਘ ਆ ਜਿਹੜਾ ਚੌਰ ਸਾਹਿਬ ਦੀ ਸੇਵਾ ਕਰ ਰਿਹਾ ਸੀ, ਤਾਂ ਜਦੋਂ ਇਸ ਸਿੰਘ ਦੇ ਵੱਲੋਂ ਚੌਰ ਸਾਹਿਬ ਦੀ ਸੇਵਾ ਕੀਤੀ ਜਾ ਰਹੀ ਸੀ ਤਾਂ ਇਸ ਸਿੰਘ ਨੂੰ ਅਚਾਨਕ ਦਿਲ ਦਾ ਦੌਰਾ ਪੈ ਜਾਂਦਾ। ਤਾਂ ਜਦੋਂ ਇਸ ਨੂੰ ਦਿਲ ਦਾ ਦੌਰਾ ਪੈਂਦਾ ਤਾਂ ਇਹ ਸਿੰਘ ਆ ਜਿਹੜਾ ਬੇਸੁੱਧ ਹੋ ਜਾਂਦਾ, ਚੌਰ ਸਾਹਿਬ ਸਮੇਤ ਹੇਠਾਂ ਡਿੱਗ ਜਾਂਦਾ ਤੇ ਕੁਝ ਸਮੇਂ ਬਾਅਦ ਇਹ ਸੁੱਧ ਦੇ ਵਿੱਚ ਆਉਂਦਾ, ਦੁਬਾਰਾ ਖੜਾ ਹੁੰਦਾ। ਦੁਬਾਰਾ ਖੜਾ ਹੋ ਕੇ ਜਿਹੜਾ ਚੌਰ ਸਾਹਿਬ ਇਸ ਦੇ ਹੱਥ ਦੇ ਵਿੱਚ ਸੀ ਉਸ ਨੂੰ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਰੱਖਦਾ, ਤਾਂ ਜਿਸ ਤੋਂ ਬਾਅਦ ਇਹ ਫਿਰ ਅਚਾਨਕ ਗੋਡਿਆਂ ਭਾਰ ਧਰਤੀ ਦੇ ਉੱਪਰ ਡਿੱਗ ਜਾਂਦਾ ਤੇ ਉਸ ਤੋਂ ਬਾਅਦ ਇਸ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਆ। ਤਾਂ ਬਲਾਚੌਰ ਦੀ ਇਹ ਘਟਨਾ ਦੱਸੀ ਜਾ ਰਹੀ ਹੈ ਜਿੱਥੇ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਇੱਕ ਸਿੰਘ ਦੀ ਮੌਤ ਹੋਈ ਹੈ। ਤਾਂ ਭਾਈ ਸੁਰਜੀਤ ਸਿੰਘ ਇਸ ਦਾ ਨਾਮ ਦੱਸਿਆ ਜਾ ਰਿਹਾ, ਜਿਹੜਾ ਕਿ ਲਗਾਤਾਰ ਦੋ ਸਾਲ ਤੋਂ ਗੁਰੂ ਘਰ ਦੇ ਵਿੱਚ ਸੇਵਾ ਨਿਭਾ ਰਿਹਾ ਸੀ। ਤਾਂ ਅਚਾਨਕ ਦਿਲ ਦਾ ਦੌਰਾ ਪੈ ਜਾਂਦਾ। ਦਿਲ ਦਾ ਦੌਰਾ ਉਸ ਸਮੇਂ ਪੈਂਦਾ ਜਦੋਂ ਗ੍ਰੰਥੀ ਸਿੰਘ ਨਿਤਨੇਮ ਕਰ ਰਹੇ ਹੁੰਦੇ ਨੇ, ਤਾਂ ਉਸ ਸਮੇਂ ਇਹ ਸਿੰਘ ਆ ਜਿਹੜਾ ਗ੍ਰੰਥੀ ਸਿੰਘ ਦੇ ਪਿੱਛੇ ਖੜੇ ਹੋ ਕੇ ਚੌਰ ਸਾਹਿਬ ਦੀ ਸੇਵਾ ਨਿਭਾ ਰਿਹਾ ਹੁੰਦਾ, ਤਾਂ ਅਚਾਨਕ ਉਸ ਨੂੰ ਦਿਲ ਦਾ ਦੌਰਾ ਪੈ ਜਾਂਦਾ, ਉਹ ਧਰਤੀ ਤੇ ਡਿੱਗ ਜਾਂਦਾ। ਤਾਂ ਕੁਝ ਸਮੇਂ ਬਾਅਦ ਇਹ ਸਿੰਘ ਆ ਜਿਹੜਾ ਦੁਬਾਰਾ ਖੜਾ ਹੁੰਦਾ, ਦੁਬਾਰਾ ਖੜਾ ਹੋ ਕੇ ਸੁੱਖ ਆਸਣ ਵਾਲਾ ਕੱਪੜਾ ਤੇ ਨਾਲ ਹੀ ਚੌਰ ਸਾਹਿਬ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਰੱਖਦਾ ਤੇ ਇੱਕ ਵਾਰ ਫਿਰ ਧਰਤੀ ਦੇ ਉੱਪਰ ਡਿੱਗ ਜਾਂਦਾ ਤੇ ਉਸ ਤੋਂ ਬਾਅਦ ਇਸ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ ਲਗਾਤਾਰ ਦੋ ਸਾਲ ਤੋਂ ਗੁਰੂ ਘਰ ਦੇ ਵਿੱਚ ਇਸ ਸਿੰਘ ਦੇ ਵੱਲੋਂ ਸੇਵਾ ਜਿਹੜੀ ਉਹ ਕੀਤੀ ਜਾ ਰਹੀ ਸੀ। ਤਾਂ ਸਵੇਰੇ ਇਹ ਸਿੰਘ ਆ ਜਿਹੜਾ ਉੱਠਿਆ, ਉਸ ਦੇ ਵੱਲੋਂ ਇਸ਼ਨਾਨ ਆ ਜਿਹੜਾ ਉਹ ਕੀਤਾ ਗਿਆ ਤੇ ਗੁਰੂ ਮਹਾਰਾਜ ਦਾ ਪ੍ਰਕਾਸ਼ ਆ ਜਿਹੜਾ ਉਹ ਕਰਵਾਇਆ ਗਿਆ ਤੇ ਉਸ ਤੋਂ ਬਾਅਦ ਇਸ ਸਿੰਘ ਦੇ ਵੱਲੋਂ ਗੁਰਦੁਆਰਾ ਸਾਹਿਬ ਵਿਖੇ ਜਾ ਕੇ ਚੌਰ ਸਾਹਿਬ ਦੀ ਸੇਵਾ ਜਿਹੜੀ ਉਹ ਕੀਤੀ ਜਾ ਰਹੀ ਸੀ। ਤਾਂ ਜਦੋਂ ਹੁਕਮਨਾਮਾ ਗ੍ਰੰਥੀ ਸਿੰਘ ਦੇ ਵੱਲੋਂ ਲਿਆ ਜਾ ਰਿਹਾ ਸੀ ਤਾਂ ਉਸ ਸਮੇਂ ਅਚਾਨਕ ਇਸ ਸਿੰਘ ਨੂੰ ਦਿਲ ਦਾ ਦੌਰਾ ਪੈ ਜਾਂਦਾ। ਤਾਂ ਜਦੋਂ ਦਿਲ ਦਾ ਦੌਰਾ ਪਿਆ, ਇਹ ਜਿਹੜਾ ਸਿੰਘ ਸੀ ਉਹ ਧਰਤੀ ਦੇ ਉੱਪਰ ਡਿੱਗ ਜਾਂਦਾ, ਇੱਕ ਵਾਰ ਬੇਸੁੱਧ ਹੋ ਜਾਂਦਾ, ਤਾਂ ਉਸ ਤੋਂ ਬਾਅਦ ਸੁੱਧ ਦੇ ਵਿੱਚ ਆਉਂਦਾ। ਸੁੱਧ ਦੇ ਵਿੱਚ ਆ ਕੇ ਇਹ ਸਿੰਘ ਆ ਜਿਹੜਾ ਉਹ ਚੌਰ ਸਾਹਿਬ ਨੂੰ ਤੇ ਸੁੱਖ ਆਸਣ ਵਾਲੇ ਕੱਪੜੇ ਨੂੰ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਰੱਖ ਦਿੰਦਾ, ਤਾਂ ਜਿਸ ਤੋਂ ਬਾਅਦ ਇੱਕ ਵਾਰ ਫਿਰ ਉਹ ਧਰਤੀ ਦੇ ਉੱਪਰ ਡਿੱਗ ਜਾਂਦਾ ਤੇ ਉਸ ਤੋਂ ਬਾਅਦ ਇਸ ਦੀ ਮੌਤ ਹੈ ਜਿਹੜੀ ਉਹ ਹੋ ਜਾਂਦੀ ਹੈ। ਤਾਂ ਬਲਾਚੌਰ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਜਿੱਥੇ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਇੱਕ ਸਿੰਘ ਦੀ ਮੌਤ ਹੋਈ ਆ। ਭਾਈ ਸੁਰਜੀਤ ਸਿੰਘ ਇਸ ਦਾ ਨਾਮ ਦੱਸਿਆ ਜਾ ਰਿਹਾ, ਜਿਹੜਾ ਲਗਾਤਾਰ ਦੋ ਸਾਲ ਤੋਂ ਗੁਰੂ ਘਰ ਦੇ ਵਿੱਚ ਸੇਵਾ ਨਿਭਾ ਰਿਹਾ ਸੀ। ਤਾਂ ਜਦੋਂ ਗ੍ਰੰਥੀ ਸਿੰਘ ਦੇ ਵੱਲੋਂ ਅੱਜ ਹੁਕਮਨਾਮਾ ਲਿਆ ਜਾ ਰਿਹਾ ਸੀ ਤਾਂ ਉਸ ਸਮੇਂ ਅਚਾਨਕ ਉਸ ਨੂੰ ਦਿਲ ਦਾ ਦੌਰਾ ਜਿਹੜਾ ਉਹ ਪੈ ਜਾਂਦਾ, ਇੱਕ ਵਾਰ ਉਹ ਧਰਤੀ ਦੇ ਉੱਪਰ ਡਿੱਗ ਜਾਂਦਾ ਤੇ ਦੁਬਾਰਾ ਸੁੱਧ ਦੇ ਵਿੱਚ ਆਉਣ ਤੋਂ ਬਾਅਦ ਖੜਾ ਹੁੰਦਾ ਹੈ, ਚੌਰ ਸਾਹਿਬ ਨੂੰ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਰੱਖਦਾ ਤੇ ਫਿਰ ਦੁਬਾਰਾ ਧਰਤੀ ਦੇ ਉੱਪਰ ਬੈਠ ਜਾਂਦਾ ਤੇ ਉਸ ਨੂੰ ਅਟੈਕ ਆ ਜਾਂਦਾ, ਤਾਂ ਜਿਸ ਤੋਂ ਬਾਅਦ ਉਸ ਦੀ ਮੌਤ ਹੈ ਜਿਹੜੀ ਉਹ ਹੋ ਜਾਂਦੀ ਹੈ। ਤਾਂ ਬਲਾਚੌਰ ਦਾ ਇਹ ਜਿਹੜਾ ਮਾਮਲਾ ਹੈ ਉਹ ਦੱਸਿਆ ਜਾ ਰਿਹਾ ਜਿੱਥੇ ਗੁਰੂ ਘਰ ਦੇ ਵਿੱਚ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਇੱਕ ਸਿੰਘ ਦੀ ਮੌਤ ਹੋਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰੇ ਭਾਈ ਸਰਜੀਤ ਸਿੰਘ, ਨਗਰ ਬੇਲਾ ਨੇੜੇ ਅਨੰਦਪੁਰ ਸਾਹਿਬ, ਜੋ ਕਿ ਅੱਜ ਕੱਲ੍ਹ ਸਿਆਣੇ ਪਿੰਡ ਰਹਿੰਦੇ ਸਨ, ਤਕਰੀਬਨ ਪਿਛਲੇ ਦੋ ਸਾਲਾਂ ਤੋਂ ਇੱਥੇ ਬੜੀ ਅਣਥੱਕ ਸੇਵਾ ਕਰ ਰਹੇ, ਬੜੇ ਨਾਮ ਵਿੱਚ ਰੰਗੇ ਹੋਏ। ਖੰਡੇ ਬਾਟੇ ਦਾ ਅੰਮ੍ਰਿਤ ਪਿਛਲੇ ਤਿੰਨ ਮਹੀਨਿਆਂ ਤੋਂ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਨਾਮ ਸਿਮਰਨ ਵਿੱਚ ਜੁੜੇ ਸਨ।
ਕੱਲ੍ਹ ਰਾਤ ਪਹਿਲਾਂ ਉਹਨਾਂ ਨੇ ਦੋ ਤੋਂ ਚਾਰ ਮੂਲ ਮੰਤਰ ਦਾ ਪਾਠ ਕੀਤਾ, ਡਿਊਟੀ ਲਾਈ। ਉਸ ਤੋਂ ਉਪਰੰਤ ਸੇਵਾ ਕੀਤੀ, ਇਸ਼ਨਾਨ ਕੀਤਾ, ਫਿਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕਰ ਰਹੇ ਸਨ। ਪਹਿਲਾ ਪ੍ਰਕਾਸ਼ ਬੇਸਮੈਂਟ ਵਿੱਚ ਕੀਤਾ, ਉੱਥੇ ਉਹਨਾਂ ਨੇ ਆਪ ਸਾਰੀ ਸੇਵਾ ਕੀਤੀ, ਚੌਰ ਸਾਹਿਬ ਕੀਤੀ, ਫਿਰ ਖੜ੍ਹੇ ਹੋ ਕੇ ਅਰਦਾਸ ਕੀਤੀ। ਉਸ ਤੋਂ ਉਪਰੰਤ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕਰ ਰਹੇ ਸਨ, ਇਹ ਚੌਰ ਸਾਹਿਬ ਦੀ ਸੇਵਾ ਕਰਦੇ ਸਨ, ਮਹਾਰਾਜ ਦੇ ਵਜ਼ੀਰ ਹੁਕਮਨਾਮਾ ਲੈ ਰਹੇ ਸਨ। ਉਸ ਵੇਲੇ ਦੇਖਿਆ ਅਚਾਨਕ ਹੀ ਚੌਰ ਸਾਹਿਬ ਕਰਦੇ ਕਰਦੇ ਇੱਕਦਮ ਇਹਨਾਂ ਨੂੰ ਅਟੈਕ ਹੋਇਆ, ਚੱਕਰ ਆਇਆ, ਇਹ ਥੱਲੇ ਬੈਠ ਗਏ, ਸਟੇਜ ਤੋਂ ਡਿੱਗ ਪਏ, ਲੰਮੇ ਪੈ ਗਏ। ਫਿਰ ਇਹਨਾਂ ਨੂੰ ਥੋੜ੍ਹੀ ਸੋਝੀ ਆਈ, ਸੁਰਤ ਆਈ। ਇਹਨਾਂ ਦੇ ਹੱਥ ਵਿੱਚ ਚੌਰ ਤੇ ਮਹਾਰਾਜ ਦੇ ਸੁੱਖ ਆਸਣ ਦਾ ਕੱਪੜਾ ਸੀ। ਇਹ ਉੱਠੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਤਾਬਿਆਂ ਬੈਠੇ ਮਹਾਰਾਜ ਦੇ ਵਜ਼ੀਰਾਂ ਨੂੰ ਚੌਰ ਸਾਹਿਬ ਫੜਾਇਆ, ਸੁੱਖ ਆਸਣ ਵਾਲਾ ਕੱਪੜਾ ਮਹਾਰਾਜ ਦੇ ਪਾਲਕੀ ਵਿੱਚ ਰੱਖਿਆ। ਉੱਥੇ ਹੀ ਥੜਾ ਸਾਹਿਬ ਜਿੱਥੇ ਮਹਾਰਾਜ ਪ੍ਰਕਾਸ਼ ਹੋਏ ਸਨ, ਗੋਡੇ ਭਾਰ ਹੱਥ ਰੱਖ ਕੇ ਬੈਠ ਗਏ ਤੇ ਨਾਲ ਦੀ ਨਾਲ ਹੀ ਇਹਨਾਂ ਨੇ ਪ੍ਰਾਣ ਤਿਆਗ ਕੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਹੀ ਲੀਨ ਹੋ ਗਏ। ਤੇ ਉਸ ਵੇਲੇ ਜੋ ਹੁਕਮਨਾਮਾ ਆਇਆ, ਹੁਕਮਨਾਮਾ ਬੜਾ ਪਿਆਰਾ, ਗੁਰੂ ਗ੍ਰੰਥ ਗੁਰੂ ਅਰਜਨ ਦੇਵ ਮਹਾਰਾਜ ਦੇ ਬਚਨ, ਸੋਰਠ ਮਹੱਲਾ ਪੰਜਵਾਂ, ਗੁਰ ਪੂਰੇ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਜਿਉਂ ਹੀ ਹੁਕਮਨਾਮਾ ਸਾਹਿਬ ਦੀ ਸਮਾਪਤੀ ਹੋਈ ਤੇ ਨਾਲ ਦੀ ਨਾਲ ਹੀ ਗੁਰਮੁਖ ਪਿਆਰੇ ਸੱਚਖੰਡ ਪਿਆਨਾ ਕਰ ਗਏ। ਇਹ ਭਾਣਾ ਕੱਲ੍ਹ ਵਾਪਰਿਆ। ਬੜੀ ਨਾਮ ਵਿੱਚ ਰੱਤੀ ਹੋਈ ਰੂਹ, ਪਰਮੇਸ਼ਰ ਦਾ ਨਾਮ ਜਪਣ ਵਾਲੀ, ਪਰਮੇਸ਼ਰ ਦੀ ਸੇਵਾ ਕਰਨ ਵਾਲੀ, ਪਰਮੇਸ਼ਰ ਦੇ ਵਿੱਚ ਹੀ ਅਭੇਦ ਹੋ ਗਏ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਇਹ ਭਾਈ ਸਰਜੀਤ ਸਿੰਘ ਜੀ ਜੀਵਨ ਬਾਜੀ ਜਿੱਤ ਕੇ ਗੁਰੂ ਚਰਨਾਂ ਦੇ ਵਿੱਚ ਹੀ ਅਭੇਦ ਹੋ ਗਏ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।